ਪਦਮਾਨੰਦ। ਕਬੀਰ ਮਰਤਾ ਮਰਤਾ ਜਗ ਮੁਆ, ਮਦ ਭੀ ਨਾ ਜਾਣਿਆ ਕੋਇ। ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਣਾ ਹੋਏ। ਡਗਮਗ ਸ਼ਾਦ ਰੇ ਮਨ ਬਉਰਾ, ਡਗਮਗ ਸ਼ਾਦ ਰੇ ਮਨ ਬਉਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਿੰਧੌਰਾ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਹੀ ਸ਼੍ਰੋਮਣੀ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣਾ ਕਰ ਰਹੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਬਹੁਤ ਵੱਡੀ ਕੁਰਬਾਨੀ ਹੈ। ਏਡੀ ਵੱਡੀ ਕੁਰਬਾਨੀ ਕੋਈ ਸੰਸਾਰ ਤੇ ਦੇ ਨਹੀਂ ਸਕਦਾ। ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਨੌਵੇਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਦਿੱਲੀ ਤੋਂ ਲਿਆ ਕਰਕੇ ਅਨੰਦਪੁਰ ਸਾਹਿਬ ਜਿਸ ਤਰ੍ਹਾਂ ਪਹੁੰਚੇ ਨੇ, ਇਤਿਹਾਸ ਵਿੱਚ ਆਪ ਨੇ ਸਭ ਨੇ ਪੜ੍ਹਿਆ ਹੈ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜੀਵਨ ਉੱਚਾ ਔਰ ਸੁੱਚਾ ਹੈ ਔਰ ਦਸਮ ਪਾਤਸ਼ਾਹ ਨੇ ਬਹੁਤ ਹੀ ਵੱਡਾ ਉਹਨਾਂ ਨੂੰ ਖਿਤਾਬ ਦਿੱਤਾ ਹੈ, ਰੰਗਰੇਟੇ ਗੁਰੂ ਕੇ ਬੇਟੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਸੂਰਬੀਰਾਂ ਦੀਆਂ ਯਾਦਾਂ ਨੂੰ ਸਾਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਕਰਨ ਸਿੰਘ ਜੀ ਕਮਾਂਡੈਂਟ ਸਾਹਿਬ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਆਪਣੇ ਲੋਕਾਂ ਨੂੰ ਜਗਾਉਣ ਦਾ ਯਤਨ ਕੀਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਗੁਰਪੁਰਬ ਸਾਨੂੰ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਨੇ। ਆਪਣੇ ਬੱਚਿਆਂ ਨੂੰ ਸਾਨੂੰ ਇਤਿਹਾਸ ਤੋਂ ਜਾਣੂ ਕਰਾਉਣਾ ਚਾਹੀਦਾ ਹੈ ਕਿ ਸਾਡਾ ਇਤਿਹਾਸ ਕਿੰਨਾ ਗੌਰਵਮਈ ਹੈ, ਕਿੰਨਾ ਸ਼ਾਨਾਮਤੀ ਹੈ। ਸਤਿਗੁਰੂ ਦੇ ਚਰਨਾਂ ਵਿੱਚ ਦਾਸ ਦਾ ਵੀ ਅਰਦਾਸ ਕਰਦਾ ਹੈ, ਆਪ ਸਭ ਵੀ ਸਤ ਸੰਗਤਾਂ ਨੂੰ ਅਰਦਾਸ ਕਰੋ ਕਿ ਅੱਗੇ ਤੋਂ ਇਹ ਸਮਾਗਮ ਆਪਾਂ ਗੁਰੂ ਘਰ ਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਮਨਾਉਣਾ ਕਰੀਏ। ਗੁਰੂ ਪਿਆਰੇ ਸਾਧ ਸੰਗਤ ਜੀਓ, ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਬਹੁਤ ਵੱਡੀ ਕੁਰਬਾਨੀ। ਆਓ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਨੂੰ ਸਮਰਪਿਤ ਵੀਰ ਰਸ ਦਾ ਸ਼ਬਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਪਹਿਲਾ ਰਾਗ ਦਾ ਸ਼ਬਦ, ਉਪਰੰਤ ਸਕਾਇ ਗੀਤਾਂ ਦੇ ਦੁਆਰਾ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰੀਆਂ ਅਸੀਸਾਂ ਦੇ ਕੇ ਨਵਾਜਣਾ ਜੀਓ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਜੀਵਨ ਕੀ ਛੱਡ ਆਸ, ਜੀਵਨ ਕੀ
ਛੱਡ ਆਸ,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਓ ਸਭਨਾ ਕੀ ਰੇਣੁਕਾ, ਸਭਨਾ ਕੀ ਰੇਣੁਕਾ, ਓ ਸਭਨਾ ਕੀ ਰੇਣੁਕਾ, ਸਭਨਾ ਕੀ ਰੇਣੁਕਾ। ਓ ਸਭਨਾ ਕੀ ਰੇਣੁਕਾ, ਸਭਨਾ ਕੀ ਰੇਣੁਕਾ, ਓ ਆਓ ਹਮਾਰੇ ਪਾਸ, ਓ ਆਓ ਹਮਾਰੇ ਪਾਸ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਓ ਸਭਨਾ ਕੀ ਰੇਣੁਕਾ, ਸਭਨਾ ਕੀ ਰੇਣੁਕਾ। ਓ ਸਭਨਾ ਕੀ ਰੇਣੁਕਾ।
ਪਾਸ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਜੀਵਨ
ਕੀ ਛੱਡ ਆਸ,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ,
ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਜੀਵਨ ਕੀ
ਛੱਡ ਆਸ,
ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਪਹਿਲਾ ਮਰਨ ਕਬੂਲ, ਪਹਿਲਾ ਮਰਨ। ਪਹਿਲਾ ਮਰਨ, ਪਹਿਲਾ ਮਰਨ ਕਬੂਲ, ਓ ਸਭਨਾ ਕੀ ਰੇਣੁਕਾ,
ਸਭਨਾ ਕੀ ਰੇਣੁਕਾ, ਓ ਸਭਨਾ ਕੀ ਰੇਣੁਕਾ ਹੋ, ਸਭਨਾ ਕੀ ਰੇਣੁ ਹੋ। ਆ ਹੋਵਾ ਸਭਨਾ, ਸਭਨਾ ਕੀ ਰੇਨੁਕਾ। ਹੋ ਸਭਨਾ ਕੀ ਰੇਨੁਕਾ, ਹੋ ਸਭਨਾ ਕੀ ਰੇਨੁਕਾ, ਹੋ ਸਭਨਾ ਕੀ ਰੇਨੁਕਾ,
ਹੋ ਸਭਨਾ ਕੀ ਰੇਨੁਕਾ,
ਹੋ ਸਭਨਾ ਕੀ ਰੇਨੁਕਾ।
ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ,
ਪਹਿਲਾ
ਮਰਨ ਕਬੂਲ,
ਪਹਿਲਾ ਮਰਨ ਕਬੂਲ,
ਪਹਿਲਾ ਮਰਨ ਕਬੂਲ, ਪਹਿਲਾ ਮਰਨ,
ਪਹਿਲਾ ਮਰਨ,
ਪਹਿਲਾ ਮਰਨ ਕਬੂਲ। ਜੇ ਜੀਵੈ ਪਤ ਲੱਥੀ ਜਾਏ, ਜੇ ਜੀਵੈ ਪਤ ਲੱਥੀ ਜਾਏ, ਜੇ ਜੀਵੈ ਪਤ ਲੱਥੀ ਜਾਏ। ਸਭ ਹਰਾਮ ਜੇਤਾ ਕਿਛ ਖਾਏ, ਸਭ ਹਰਾਮ ਜੇਤਾ ਕਿਛ ਖਾਏ, ਜੇ ਜੀਵੈ ਪਤ ਲੱਥੀ ਜਾਏ, ਜੇ ਜੀਵੈ ਪਤ ਲੱਥੀ ਜਾਏ। ਸਭ ਹਰਾਮ ਜੇਤਾ ਕਿਛ ਖਾਏ, ਸਭ ਹਰਾਮ
ਜੇਤਾ ਕਿਛ ਖਾਏ,
ਜੇ ਜੀਵੈ ਪਤ ਲੱਥੀ ਜਾਏ,
ਜੇ ਜੀਵੈ
ਪਤ ਲੱਥੀ ਜਾਏ।
ਜੇ ਦੀਵੈ ਪਤ ਲਖੀ ਜਾਏ, ਜੇ ਦੀਵੈ ਪਤ ਲਖੀ ਜਾਏ, ਜਾਏ।